ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਕਰਨਾ ਮੋਰ ਅਬਲਾਖਾ, ਸੁਣ ਕੈ ਇਕ ਸਿੱਖ ਤੇ ਸੋ ਪਾਖਾ। ਦਰਸ਼ਨ ਕਰਨਾ ਮੋਰ ਅਬਲਾਖਾ, ਸੁਣ ਕੈ ਇਕ ਸਿੱਖ ਤੇ ਸੋ ਪਾਖਾ।
ਸਤਨਾਮ ਸ੍ਰੀ ਵਾਹਿਗੁਰੂ ਜੀ। ਜੈਸੇ ਬੋਝ ਭਰੀ ਨਾਵ ਅੰਗਰੀ ਦੋਇ ਭਾਰ ਹੋਏ, ਪਾਰ ਪਰੈ ਪੋਰ ਸਭੈ ਕੁਸਲ ਬਿਆਤ ਹੈ। ਜੈਸੇ ਏਕਾ ਹਰੀ ਏਕ ਕਰੀ ਪਾਕ ਸਾਲ ਬੈਠ, ਭੋਜਨ ਵਿੰਜਨ ਸਵਾਦ ਕੈ ਅਘਾਤ ਹੈ। ਜੈਸੇ ਰਾਜ ਦੁਆਰ ਕਰਤ ਦੁਆਰ ਜਨ, ਏਕ ਕਰੀ ਪਾਛੈ ਦੇਸ ਭੋਗਤਾ ਹੋਏ ਖਾਵਤ ਹੈ। ਆਠ ਪੈਰ ਸਾਠ ਕਰੀ ਮੈਂ ਜੋ ਏਕ ਕਰੀ, ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ।
ਤੇ ਪ੍ਰਸਾਦ ਸੱਚ ਹੋਈ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਘਨ ਬਿਨਾ
ਬਿਗਨ ਬਿਨਾਸਨ ਸੋਈ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਘਨ ਵਿਨਾਸ਼ਨ।
ਬਿਗਨ ਬਿਨਾਸਨ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਜਿਤਨੇ ਵੀ ਮਾਈ ਭਾਈ ਨੇਮੀ ਪ੍ਰੇਮੀ ਦੂਰੋਂ ਨੇੜੇ ਚੱਲ ਕਰਕੇ ਮਹਾਂਪੁਰਖਾਂ ਦੇ ਪਵਿੱਤਰ ਪਾਵਨ ਅਸਥਾਨ ਅਥਵਾ ਗੁਰੂ ਬਾਬਾ ਜੀ ਦੇ ਸੱਚਖੰਡ ਦਰਬਾਰ ਦੇ ਵਿੱਚ ਪਹੁੰਚੇ ਹੋ, ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਪਣੀਆਂ ਚਿੱਤ ਬਿਰਤੀਆਂ ਬਾਹਰੋਂ ਇਕਾਗਰ ਕਰਨ ਦੀ ਖੇਚਲ ਕਰੋ। ਭਗਤ ਵਛਲ ਪਤਿਤ ਪਾਵਨ ਦੀਨਾ ਬੰਧੋ ਤਿੰਨੇ ਲੋਕਾਂ ਦੇ ਮਾਲਕ ਸਾਂਝੇ ਰਹਿਬਰ ਨਿਰੰਕਾਰੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਕਥਾ ਚੱਲ ਰਹੀ ਹੈ। ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਇਹ ਵਿਚਾਰ ਸਰਵਣ ਕੀਤੀ, ਜਦੋਂ ਦੀਨ ਦੁਨੀਆ ਦੇ ਮਾਲਕ ਭਾਈ ਬਾਲਾ ਜੀ ਦੇ ਸਮੇਤ ਜਗਤ ਜਲੰਦੇ ਦੀ ਸੈਰ ਕਰਦਿਆਂ ਹੋਇਆਂ ਸਿਆਲਕੋਟ ਸ਼ਹਿਰ ਦੇ ਵਿੱਚ ਪਹੁੰਚੇ। ਉਸ ਸਮੇਂ ਗੁਰੂ ਬਾਬਾ ਜੀ ਕਹਿਣ ਲੱਗੇ, ਭਾਈ ਬਾਲਿਆ, ਇੱਥੇ ਇੱਕ ਸਾਡਾ ਬਹੁਤ ਪੁਰਾਣਾ ਸੰਸਾਰੀ ਮਿੱਤਰ ਰਹਿੰਦਾ ਭਾਈ ਮੂਲਾ ਜੀ, ਜਾ ਕਰਕੇ ਉਹਨਾਂ ਨੂੰ ਉਹਨੂੰ ਆਪਾਂ ਜ਼ਰੂਰ ਮਿਲਣਾ। ਪਰ ਜਦੋਂ ਇਸ ਦੇ ਘਰ ਵਾਲੀ ਦੀ ਨਿਗਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉੱਪਰ ਪਈ, ਦੇਖ ਲਿਆ ਵੀ ਤਾਂ ਪਹਿਲਾਂ ਵਾਲੇ ਫਕੀਰ ਸਾਧੂ ਮਹਾਤਮਾ ਦੁਬਾਰਾ ਫਿਰ ਇੱਥੇ ਚੱਲ ਕਰਕੇ ਆ ਗਏ ਹਨ, ਕੋਈ ਪਤਾ ਨਹੀਂ ਕਿਤੇ ਇਹਨੂੰ ਨਾਲ ਹੀ ਨਾ ਆਪਣੇ ਲੈ ਜਾਣ। ਇਹ ਉਹਦੇ ਮਨ ਦੇ ਵਿੱਚ ਬੜਾ ਡਰ, ਬੜਾ ਭੈ ਬੜੇ ਲੰਮੇ ਸਮੇਂ ਤੋਂ ਬੈਠਿਆ ਹੋਇਆ ਸੀ। ਜਦੋਂ ਗੁਰੂ ਬਾਬਾ ਜੀ ਨੇ ਭਾਈ ਮੂਲਾ ਜੀ, ਭਾਈ ਮੂਲਾ ਜੀ ਆਵਾਜ਼ ਦਿੱਤੀ ਵੀ ਅਸੀਂ ਤਾਂ ਤੈਨੂੰ ਮਿਲਣ ਵਾਸਤੇ ਹੀ ਆਏ ਆ ਨਾ ਇਤਨੀ ਦੂਰੀ ਤੋਂ। ਕਹਿਣ ਲੱਗੀ, ਬਾਹਰ ਨਾ ਨਿਕਲ ਜੀਂ ਕਿਤੇ, ਇਹਨਾਂ ਨੇ ਤੈਨੂੰ ਆਪਣੇ ਨਾਲ ਹੀ ਲੈ ਕਰਕੇ ਤੁਰ ਪੈਣਾ। ਇਸ ਨੇ ਉੱਥੇ ਬਹੁਤ ਵੱਡਾ ਗੁਹਾਰਾ ਪਾਥੀਆਂ ਰੱਖਣ ਵਾਸਤੇ ਬਣਾਇਆ ਹੋਇਆ ਸੀ। ਕਹਿੰਦੀ ਆ ਘਾਰੇ ਦੇ ਵਿੱਚ ਲੁਕ ਕਰਕੇ ਬਹਿ ਜਾ। ਪਰ ਜਦੋਂ ਗੁਰੂ ਬਾਬਾ ਜੀ ਨੇ ਪੁੱਛਿਆ, ਬੀਬਾ ਭਾਈ ਮੂਲਾ ਜੀ ਕਿੱਥੇ ਆ? ਕਹਿਣ ਲੱਗੀ, ਇਹ ਫਕੀਰ ਉਹ ਤਾਂ ਘਰ ਦੇ ਵਿੱਚ ਹੈ ਨਹੀਂ। ਸੁਣ ਕਰਕੇ ਉਸ ਸਮੇਂ ਅਚਾਨਕ ਹੀ ਇਹੋ ਜਿਹਾ ਪ੍ਰਵਚਨ ਸਤਿਗੁਰੂ ਜੀ ਦੀ ਰਸਨਾ ਤੋਂ ਨਿਕਲਿਆ, ਚੰਗਾ ਭਾਈ, ਜੇ ਹੈ ਹੀ ਨਹੀਂ ਤਾਂ ਹੈ ਹੀ ਨਹੀਂ। ਉਹ ਬਚਨ ਕਰਨ ਦੀ ਦੇਰ ਸੀ, ਥੋੜ੍ਹੇ ਟਾਈਮ ਤੋਂ ਬਾਅਦ ਇਹੋ ਜਿਹਾ ਜ਼ਹਿਰੀਲਾ ਨਾਗ ਨਿਕਲਿਆ, ਭਾਈ ਮੂਲੇ ਦੇ ਡੰਗ ਮਾਰ ਦਿੰਦਾ, ਨਾਲ ਦੀ ਨਾਲ ਸਰੀਰ ਨੂੰ ਬੜੀ ਜ਼ਬਰਦਸਤ ਜ਼ਹਿਰ ਚੜ੍ਹਨੀ ਸ਼ੁਰੂ ਹੋ ਗਈ। ਦੁੱਖ ਦੇ ਨਾਲ ਵਿਚਾਰਾ ਹਾਏ ਹਾਏ ਕਰਨ ਲੱਗ ਪਿਆ। ਫਿਰ ਇਹਦੀ ਜਿਹੜੀ ਅਕਲ ਠਿਕਾਣੇ ਆਈ ਵੀ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਐਵੇਂ ਮਾੜੀ ਜਿਹੀ ਗੱਲ ਪਿੱਛੇ ਬੇਮੁਖ ਹੋ ਕੇ ਲੁਕ ਗਿਆ ਸੀ। ਘਰ ਵਾਲੀ ਨੂੰ ਤਾੜਨਾ ਕੀਤੀ ਵੀ ਤੈਂ ਤਾਂ ਖੁਦ ਮੇਰੇ ਸਿਰ ਚੜ੍ਹ ਕੇ ਆ ਇਹੋ ਜਿਹਾ ਭਾਣਾ ਵਰਤਾ ਦਿੱਤਾ। ਜਦੋਂ ਬੇਹੋਸ਼ ਹੋ ਕਰਕੇ ਭਾਈ ਮੂਲਾ ਜੀ ਧਰਤੀ ਤੇ ਡਿੱਗ ਪਏ, ਸਾਰੇ ਸ਼ਹਿਰ ਦੇ ਵਿੱਚ ਪੈ ਗਿਆ ਰੌਲਾ ਇਸ ਗੱਲ ਦਾ। ਸਿਆਣਿਆਂ ਨੇ ਉਸੇ ਵਕਤ ਦਾ ਮੁਰਦਾ ਸਰੀਰ ਮੰਜੇ ਤੇ ਪਾ ਕੇ ਲੈ ਗਏ ਗੁਰੂ ਬਾਬਾ ਜੀ ਦੇ ਪਾਸ। ਬੜੀਆਂ ਬੇਨਤੀਆਂ, ਮਿੰਨਤਾਂ, ਤਰਲੇ ਕੀਤੇ, ਇਹ ਫਕੀਰ ਸਾਈਂ ਜੋ ਵੀ ਇਹਨੇ।